ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਜੀ। ਤੇ ਕੰਮ ਕੁੰਮ ਨਿਬੇੜ ਤਾਂ ਆਪਾਂ ਧਾਰਾਂ ਧੂਰਾਂ ਚੋ ਲੀਆਂ ਤੀਆਂ, ਤੇ ਬਾਕੀ ਹੁਣ ਥੱਲੋਂ ਸਫਾਈ ਕਰਨੀ ਰਹਿ ਗਈ। ਥੱਲੋਂ ਕਰਕੇ ਸਫਾਈ ਤੇ ਨਵ੍ਹਾਈਏ ਇਹਨਾਂ ਨੂੰ ਜਾਂ ਇਕੱਲਾ ਪਾਣੀ ਪਿਲਾਵਾਂਗੇ। ਬਈ ਰਾਤ ਆ ਗਿਆ ਤੀ ਮੀਂਹ ਤੇ ਆ ਮੱਝ ਆਪਾਂ ਨੇ ਬਾਹਰੇ ਕੱਢਤੀ, ਕਾਫੀ ਟਾਈਮਾਂ ਬਾਅਦ ਉਹ ਬਾਹਰੇ ਕੱਢੀ ਹੈ ਤਾਂ। ਤੇ ਰਾਤ ਮੀਂਹ ਆ ਗਿਆ ਤੀ, ਮੀਂਹ ਕਰਕੇ ਮੌਸਮ ਹੋ ਰਿਹਾ ਠੰਡਾ। ਹੁਣ ਇੱਕ ਜੀ ਕਰਦਾ ਵੀ ਕਬੂਤਰ ਉਡਾ ਦਈਏ, ਇੱਕ ਜੀ ਕਰਦਾ ਵੀ ਉਡਾਈਏ ਨਾ। ਬਾਕੀ ਕੋਈ ਨਾ, ਪਹਿਲਾਂ ਇਹਨਾਂ ਦੇ ਥੱਲੋਂ ਸਫਾਈ ਕਰੀਏ, ਸਫਾਈ ਸਫੂਈ ਕਰਕੇ ਇਹਨਾਂ ਨੂੰ ਪਾਣੀ ਪੂਣੀ ਪਿਲਾਈਏ। ਇੱਧਰ ਪੂਰੀ ਖੁਸ਼ ਹੋ ਰਹੀ ਹੈ ਇਹ। ਤੇ ਧਾਰਾਂ ਧੂਰਾਂ ਆਪਾਂ ਚੋ ਲੀਆਂ ਤੀਆਂ, ਦੁੱਧ ਦੱਧ ਪਾਏ। ਕਰੋ ਚੈੱਕ। ਹਟ ਜਾ, ਇੱਕ ਵਾਰ ਹੋਰ ਪਾ ਦਈਏ ਵੀ ਰੱਸੀ 'ਚ ਧੱਕਾ ਜ਼ਿਆਦਾ ਕਰ ਦਈਏ, ਫਿਰ ਸਫਾਈ ਕਰੀਏ ਪਹਿਲਾਂ ਥੱਲੋਂ ਤੇ ਸਾਫ ਸਫਾਈ ਕਰ ਲਈਏ, ਫਿਰ ਮਿਲਦੇ ਆਂ ਬਈ ਤੁਹਾਨੂੰ। ਲੋ ਜੀ, ਮੱਝਾਂ ਦਾ ਫਰਸ਼ ਆਪਾਂ ਨੇ ਕਰਤਾ ਸਾਫ਼ ਤੇ ਹੁਣ ਨਾਲੇ ਨਵ੍ਹਾ ਦਾਂਗੇ ਇਹਨਾਂ ਨੂੰ। ਤੇ ਇੱਧਰ ਪਾਣੀ ਪੀ ਜਾਂਦੀ ਆ। ਤੇ ਕਬੂਤਰ ਬਈ ਆਪਾਂ ਨਾ ਉਡਾਉਣ ਦੀ ਇਹ ਸਲਾਹ ਕਰੀ ਆ, ਕਿਉਂਕਿ ਮੌਸਮ ਖਰਾਬ ਆ, ਨਾ ਜਾਣੇ ਮੀਂਹ ਮੂੰਹ ਆ ਜੇ। ਤੇ ਆਪਣੇ ਤਾਂ ਪਹਿਲੀ ਭੱਜ ਗਏ ਤਿੰਨ। ਤੇ ਬਾਕੀ ਤੁਹਾਨੂੰ ਆਪਾਂ ਕਬੂਤਰਾਂ ਕੰਨੀ ਨਿਗਾਹ ਮਰਾ ਦਿੰਨੇ ਆਂਗੇ। ਇਹਨੂੰ ਪਾਣੀ ਪੀ ਲੈਣ ਦਿਓ ਬਈ, ਇਹਨੂੰ ਪਾਣੀ ਪੀ ਲੈਣ ਦਿਓ, ਫਿਰ ਇਹਨੂੰ ਆਪਾਂ ਅੰਦਰੇ ਕਰ ਦਾਂਗੇ। ਇਹਨੂੰ ਅੰਦਰ ਕਰਕੇ ਨਾ ਫਿਰ ਨਵ੍ਹਾ ਦਾਂਗੇ ਤੇ ਕਬੂਤਰ ਖੋਲ ਦਾਂਗੇ ਸਾਰੇ। ਉਡਾਉਂਦੇ ਤਾਂ ਆਪਾਂ ਅੱਜ ਹੈ ਨਹੀਂਗੇ, ਕਿਉਂਕਿ ਠੰਡਾ ਮੌਸਮ ਆ, ਕੱਲ੍ਹ ਵੀ ਨਹੀਂ ਉਡਾਏ ਵੈਸੇ ਤਾਂ ਬੱਚੇ। ਬਾਕੀ ਇੱਧਰ ਖੜਿਆ ਆਪਣਾ ਵਿਸ਼ਾਲ। ਕਿਵੇਂ ਵਿਸ਼ਾਲ ਓਏ? ਤੇ ਸਵੇਰੇ ਬਈ ਆਪਾਂ ਵੀਡੀਓ ਤਾਂ ਨਹੀਂ ਪਾਉਂਦੇ ਹੁੰਦੇ, ਸਾਫ਼ ਨਹੀਂ ਆਉਂਦੀ ਯਾਰ ਸਵੇਰੇ ਹਨੇਰੇ 'ਚ, ਥੋੜ੍ਹਾ ਜਿਹਾ ਕੈਮਰਾ ਹੋਇਆ ਇਹਦਾ। ਤੇ ਬਾਕੀ ਹੁਣ ਇਹਨੇ ਪਾਣੀ ਪੀ ਲਿਆ ਤੇ ਇਹਨੂੰ ਅੰਦਰ ਬੰਨੀਏ, ਨਵ੍ਹਾਵਾਂਗੇ, ਫਿਰ ਦੂਜਿਆਂ ਨੂੰ ਪਿਲਾਈਏ ਪਾਣੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਕੋਈ ਮੱਝ ਬੰਨਤੀ ਆਪਾਂ ਨੇ ਇੱਧਰ, ਤੇ ਇੱਧਰੋਂ ਇੱਧਰ ਬੰਨਤੀ, ਇਹਦੇ ਅੱਗੇ ਪਾਣੀ ਕਰਤਾ ਤੇ ਇਹਨੇ ਵੀ ਪਾਣੀ ਪੀ ਲਿਆ। ਤੇ ਹੁਣ ਆਪਾਂ ਕੱਟੇ ਅੱਗੇ ਕਰ ਦਈਏ ਪਾਣੀ, ਫਿਰ ਕਬੂਤਰ ਖੋਲਦੇ ਆਂ। ਇਹਨੇ ਪੀ ਲੂਗਾ ਪਾਣੀ, ਕਬੂਤਰ ਖੋਲ ਦਈਏ ਵੀ। ਕਬੂਤਰ ਆ ਜਾਣਗੇ ਬਾਹਰੇ। ਤੇ ਦਾਣਾ ਤਾਂ ਆਪਾਂ ਇਹਨਾਂ ਨੂੰ ਹੱਥ ਨਹੀਂ ਪਾਉਣੇ ਹੁੰਦੇ ਆ, ਫਿਰ ਲੈਣਗੇ, ਠੰਡਾ ਮੌਸਮ ਹੋ ਰਿਹਾ ਗਾ।
ਲਓ ਜੀ, ਬੱਚਿਆਂ ਦੀਆਂ ਦੇਖ ਲਈਏ, ਓਕੇ ਰਿਪੋਰਟਾਂ ਨੇ। ਹਾਂ ਜੀ, ਬੱਚੇ ਸੈੱਟ ਨੇ। ਉਧਰ ਉਹ ਬੱਚਾ ਵੀ ਪੂਰਾ ਸੈੱਟ ਹੈ ਨਾ। ਕਾਲਾ ਡੱਬਾ ਆ, ਕਾਲਾ ਰੱਤਾ ਜਿਹਾ ਬਣੂਗਾ, ਰੱਤੇ ਜਿਹੇ ਖੰਭ ਕੱਢ ਰਿਹਾ। ਤੇ ਕਬੂਤਰ ਸਾਰੇ ਸੈੱਟ ਨੇ ਆਪਣੇ। ਤੇ ਇਹਦੇ ਦੱਸਿਓ ਬਈ, ਰੱਤੇ ਦੇ ਲਾਲ ਬਾਗਲਾਂ ਤੇ ਲਾਲੇ ਪੂੰਛ, ਲਾਲ ਪੂੰਝਾ ਸਾਰਾ ਕਰ ਦਈਏ? ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਹੁਣ ਇਹਨਾਂ ਨੂੰ ਆ ਜਾਣ ਦੋ ਬਾਹਰ। ਹੈਗਾ ਬਈ ਪੂਰਾ ਚਿੱਟਾ ਸਫੈਦ, ਇੱਕ ਅੱਧਾ ਹੀ ਖੰਭ ਕਾਲਾ ਹੋਣਾ ਇਹਦੇ ਤਾਂ। ਤੇ ਉਹ ਹੈਗਾ ਲਾਲ ਰੱਤਾ ਜਿਹਾ ਬਈ। ਪਹਿਲਾਂ ਐਂ ਤੀ ਵੀ ਕਾਲਾ ਡੱਬਾ ਜਿਹਾ ਬਣੂਗਾ, ਹੁਣ ਲਾਲ ਜਿਹੇ ਖੰਭ ਕੱਢ ਰਿਹਾ ਦੇਖੋ। ਤੇ ਆਹ ਕਬੂਤਰੀ ਦਾ ਬਈ, ਆਹ ਕਬੂਤਰ ਆ। ਬਾਕੀ ਇਹਨਾਂ ਨੂੰ ਆ ਜਾਣ ਦੋ ਬਈ ਬਾਹਰੇ। ਇੱਧਰ ਮੋਜੀ ਬੈਠੀ ਅੰਡੇ ਤੇ, ਇਹਨਾਂ ਦਾ ਇੱਕ ਅੰਡਾ ਖਰਾਬ ਹੋ ਗਿਆ ਤੇ ਇੱਕ ਅੰਡਾ ਇਹਨਾਂ ਦੇ ਹਲੇ। ਆ ਜਾਣਗੇ ਹੁਣ ਬਾਹਰੇ ਆਪੇ। ਉਹ ਦੇਖੋ ਬੱਚਾ ਬਈ, ਇੱਧਰੋਂ ਕੱਟੇ ਨੇ ਵੀ ਪੀ ਲਿਆ ਪਾਣੀ, ਇੱਥੇ ਕਰਦੀ ਆਪਾਂ ਪਾਣੀ। ਫਰਸ਼ ਫਰਸ਼ ਧੋਤਾ ਜਾਊ, ਨਾਲ ਇਹਨਾਂ ਨੂੰ ਨਮਾ ਦਾਂਗੇ। ਲਓ ਜੀ, ਕਬੂਤਰ ਆਈ ਜਾਂਦੇ ਨੇ ਸਾਰੇ ਬਾਹਰੇ, ਕਰੋ ਚੈੱਕ, ਆ ਰਹੇ ਨੇ ਬਾਹਰੇ ਸਾਰੇ। ਠੰਡਾ ਮੌਸਮ ਹੈ ਬਈ, ਫਿਰ ਲੈਣਗੇ। ਤੇ ਉਡਾ ਵੀ ਨਹੀਂ ਸਕਦੇ, ਨਹੀਂ ਤਾਂ ਯਾਰ ਬੱਚੇ ਉਡਾਉਂਦੇ ਹੁੰਦੇ ਸੀ ਇਹ, ਹੁਣ ਉਡਾ ਵੀ ਨਹੀਂ ਸਕਦੇ ਆਪਾਂ ਕੋ ਮੌਸਮ ਖਰਾਬ ਆ, ਮੀਂਹ ਮੂੰਹ ਆ ਜੇ ਫਿਰ ਔਖਾ ਹੋ ਜਾਂਦਾ। ਲੋ ਜੀ, ਮੱਝਾਂ ਮੱਝਾਂ ਆਪਾਂ ਦਿੱਤੀਆਂ ਨਮਾ ਤੇ ਕਬੂਤਰ ਉਡਾਈਏ ਬਈ, ਬੱਚੇ ਉਡਾਈਏ ਤਿੰਨ ਆਪਾਂ। ਉਹ ਬਹਿ ਗਏ ਉੱਧਰ। ਆਹ ਬੱਚੇ ਉਡਾਈਏ ਤਿੰਨ। ਇੱਕ ਮਿੰਟ ਆ ਜਾ। ਚਲੋ, ਇਹਦਾ ਫੜ ਕੇ ਉਡਾਉਣੇ ਪੈਣਗੇ ਬਈ। ਗਿਆ ਤਾਂ ਹੈ ਨਾ ਬਈ, ਫੜ ਕੇ ਉਡਾਈਏ ਯਾਰ, ਇਹਨੂੰ ਵੀ ਜਾਣ ਦੇ। ਫੜ ਕੇ ਉਡਾਈਏ ਤਿੰਨੇ ਬੱਚੇ। ਵੀਡੀਓ ਮਾੜੀ ਕੱਟ ਕਰ ਦਈਏ ਬਈ, ਫਿਰ ਇਹਨਾਂ ਨੂੰ ਉਡਾਈਏ ਤਿੰਨਾਂ ਨੂੰ। ਜੀ ਬਈ, ਤਿੰਨ ਉਡਾਤੇ ਬੱਚੇ ਤੇ ਇੱਥੋਂ ਇੱਕ ਜੋੜਾ ਲੈ ਕੇ ਚੱਲੀਏ। ਕਬੂਤਰੀ ਲੱਤ ਬੰਨਾਂਗੇ, ਮੋਜੇ ਨੂੰ ਸਰ ਬਿਠਾਵਾਂਗੇ ਸਾਤਰੀ ਤੇ, ਤੇ ਤੁਹਾਨੂੰ ਦਿਖਾ ਦਈਏ ਆਪਾਂ ਉੱਡਦੇ। ਲਓ ਜੀ, ਕਰੋ ਚੈੱਕ। ਹਾਂ, ਲਓ ਜੀ, ਕਰੋ ਚੈੱਕ, ਤੇ ਟਾਈਮ ਹੋ ਰਿਹਾ ਅੱਠ ਵੱਜ ਕੇ ਸੋਲਾਂ ਮਿੰਟ। ਤੇ ਇੱਧਰਲੇ ਚੁਬਾਰੇ ਤੇ ਲਾਵਾਂਗੇ ਆਪਾਂ ਛਤਰੀ ਅੱਜ, ਇੱਕ ਕਬੂਤਰੀ ਬੰਨਾਂਗੇ ਤੇ ਕਬੂਤਰ ਸਾਰ ਬਿਠਾ ਦਾਂਗੇ। ਲਓ ਜੀ, ਇੱਧਰਲੇ ਕੋਠੇ ਤੇ ਆਪਾਂ ਲਾਤੀ ਛਤਰੀ ਤੇ ਮੋਜਾ ਖੁੱਲਾ ਛੱਡ ਰੱਖਿਆ ਆਪਣਾ, ਕਿਉਂਕਿ ਮੋਜਾ ਕਬੂਤਰ ਆ ਜਿਹੜਾ ਉਹ ਗਿੱਝਾ ਹੋਇਆ ਤੇ ਇਹਦੀ ਕਾਲੀ ਜਿੰਨੀ ਕਬੂਤਰੀ ਬੰਨਤੀ। ਤੇ ਤਿੰਨੇ ਬੱਚੇ ਉਹ ਫਿਰਦੇ ਨੇ, ਆ ਸਾਹਮਣੇ ਕਰੋ ਚੈੱਕ, ਆ ਫਿਰਦੇ ਨੇ ਤਿੰਨੇ। ਸਾਢੇ ਅੱਠ ਹੋ ਚੁੱਕੇ ਨੇ ਤੇ ਨਾਲ ਤਾਂ ਇਹ ਜੋੜਾ ਪਾ ਲੂਗਾ। ਤੇ ਪਹਿਲਾਂ ਆਪਾਂ ਵੀਡੀਓ ਨਹੀਂ ਪਾਉਂਦੇ ਸੀਗੇ, ਕਬੂਤਰ ਆਪਣੇ ਇੱਥੇ ਰੱਖੇ ਹੋਏ ਸੀਗੇ, ਹੁਣ ਸਾਰਾ ਖੰਡਿਆ ਖੰਡਿਆ ਪਿਆ। ਤੇ ਸਾਰੇ ਦੀ ਸਾਫ ਸਫਾਈ ਕਰ ਦਿਆਂਗੇ, ਦੇਖ ਦਿਆਂਗੇ ਸਾਰਾ ਖੁੱਡਾ ਸਾਫ ਸੂਫ ਕਰਨ ਵਾਲਾ, ਸਾਫ ਸਫਾਈ ਆ ਕਰਕੇ ਇਹਦਾ। ਤੇ ਇੱਥੇ ਬੱਚੇ ਰੱਖਿਆ ਕਰਾਂਗੇ ਉਡਾਉਣ ਵਾਲੇ। ਤੇ ਬਾਕੀ ਮੌਸਮ ਦੇਖ ਲਓ ਤੁਸੀਂ, ਠੰਡਾ ਹੀ ਆ। ਤੇ ਕਰੋ ਜੀ ਇੱਕ ਬੱਚੇ ਆ ਫਿਰਦੇ ਨੇ, ਤਿੰਨ ਬੱਚੇ ਨੇ ਇਹ, ਤਿੰਨਾਂ ਦੇ ਰੰਗ ਲਾਇਆ ਹੋਇਆ, ਰੰਗ ਤਾਂ ਦੀਂਦਾ ਨਹੀਂ ਖਾਸੀ ਤਾਂ ਹਜੇ ਲੰਘ। ਬਾਕੀ ਹੁਣ ਆਪਾਂ ਇੱਕ ਅੱਧਾ ਸ਼ਾਟ ਚੱਕ ਲਈਏ ਇੰਸਟਾਗ੍ਰਾਮ ਤੇ ਪਾਉਣ ਨੂੰ। ਤੇ ਪਹਿਲਾਂ ਆਪਾਂ ਇੱਧਰ ਉਡਾਉਂਦੇ ਸੀ ਕਬੂਤਰਾਂ, ਪਈਆਂ ਨੇ ਆਪਣੀਆਂ ਛਤਰੀਆਂ, ਕੱਪੜੇ ਬਦਲਾਤੇ ਸਾਰਿਆਂ ਨੂੰ। ਪਹਿਲਾਂ ਆਪਣੇ ਲਾਇਆ ਹੋਇਆ ਸੀ ਛਤਰੀ ਤੇ ਲਾਲ ਕੱਪੜਾ, ਤੇ ਬਾਅਦ 'ਚੋਂ ਫਿਰ ਆਪਾਂ ਨੇ ਆਹ ਕੱਪੜਾ ਲਾਤਾ, ਤੇ ਬਾਅਦ 'ਚੋਂ ਇਹਦੇ ਝਾਲਰ ਛੱਡਤੇ ਤੇ ਫੁੱਲਾਂ ਵਾਲਾ ਲਾਲ ਕੱਪੜਾ ਮਿਲ ਗਿਆ ਸੀ ਆਪਾਂ ਨੂੰ, ਇਹ ਲਾਤਾ। ਤੇ ਬਾਕੀ ਆਹ ਪਿੰਜਰਾ ਪਿਆ ਇੱਧਰ, ਜਾਲ ਜੂਲ ਸਾਰਾ ਕੁਛ ਪਿਆ ਇੱਧਰ। ਤੇ ਆਹ ਬੈਠਾ ਮੋਜਾ, ਤੇ ਪਰਲੀ ਸਾਈਡ ਬੈਠੀ ਆ ਕਬੂਤਰੀ। ਮੋਜਾ ਆਪਣੇ ਘਰੇ ਉੱਡਦਾ ਹੁੰਦਾ, ਆਪਾਂ ਉਡਾਇਆ ਨਹੀਂ, ਜੋੜਾ ਪਾ ਲੈਣਗੇ ਇਹ। ਬੱਚੇ ਫਿਰੀ ਜਾਂਦੇ ਨੇ, ਬਾਕੀ ਹਜੇ ਕਿਹੜੇ ਟਾਈਮ ਤੇ ਪੈਂਦੇ ਨੇ ਤੁਹਾਨੂੰ ਦਿਖਾਵਾਂਗੇ, ਸਾਰੀ ਅਪਡੇਟ ਦਵਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਇੱਧਰੋਂ ਖੰਡਿਆਉਣੀਆਂ ਕਰ ਦਿਆਂਗੇ ਸੈੱਟ। ਲਓ ਜੀ ਬੱਚੇ, ਕਰੋ ਆਪਣੀ ਚੈੱਕ, ਆ ਗਏ ਫਿਰਦੇ ਨੇ। ਇੱਧਰ ਜੋੜਾ ਬਿਠਾ ਰੱਖਿਆ ਆਪਾਂ ਛਤਰੀ ਤੇ, ਕਰੋ ਚੈੱਕ। ਤੇ ਬੱਚੇ ਵੀ ਆ ਫਿਰਦੇ ਨੇ, ਆ ਆਉਂਦੇ ਨੇ। ਰੰਗ ਇਹਨਾਂ ਦੇ ਚਮਕਦਾ ਨੀ ਗਾ ਤਾਂ ਹੋਣ ਕਰਕੇ। ਲਓ ਜੀ, ਨੌ ਚਾਲੀ ਹੋ ਗਏ ਤੇ ਕਬੂਤਰ ਆਪਣੇ ਬੱਚੇ ਆ ਫਿਰਦੇ ਆ ਤਿੰਨੇ, ਤੇ ਇੱਕ ਹੋਰ ਕਬੂਤਰ ਆ ਰਿਹਾ ਬਈ ਨਵਾਂ, ਦੇਖਦੇ ਆ ਫਰਕ ਮਾਰ ਕੇ ਜੇ ਤਾਂ ਬਹਿੰਦਾ ਗਾ। ਬਾਕੀ ਨੀਵੀਂ ਨੀਵੀਂ ਫਿਰਦਾ ਗਾ। ਆਹ ਦੇਖੋ, ਆਹ ਆ ਗਿਆ।
ਆਹ ਦੇਖੋ ਬਈ, ਦੇਖਦਾ ਇਹਨੂੰ ਫਰਕ ਮਾਰ ਕੇ ਜੀ ਬਹਿੰਦਾ ਕਿ ਨਾ। ਘਰ ਤੇ ਗੇੜੇ ਪਾ ਰਿਹਾ ਆਪਣੇ ਤੇ ਬੱਚੇ ਆਪਣੇ ਉੱਤੇ ਨੇ, ਦੇਖ ਲਈਏ ਬਈ। ਲਓ ਜੀ ਬਈ, ਉਹ ਕਬੂਤਰ ਤਾਂ ਆਇਆ ਨਹੀਂ ਹੈਗਾ ਤੇ ਆਪਣੇ ਬੱਚੇ ਜ਼ਰੂਰ ਨਹੀਂ ਮੈਂ ਆ ਕੇ ਫਰਕਾ ਮਾਰਨ ਨੂੰ ਦੇਖ ਕੇ। ਉਹ ਬੈਠ ਰਿਹਾ ਤਾਂ ਉੱਧਰ ਕੋਠੀ ਤੇ, ਪਰਾਂ ਕੋਠੀ ਤੇ ਬਹਿ ਗਿਆ। ਉਹ ਫਿਰਦੇ ਨੇ ਬੱਚੇ, ਹੁਣ ਆਪਾਂ ਫਰਕ ਮਾਰਦੇ ਨਹੀਂ ਹੈਗੇ ਉਹਨੂੰ, ਆਪਣਿਆਂ ਨੂੰ ਵੀ ਬਿਠਾ ਦੂੰ। ਉਹ ਸਾਹਮਣੇ ਕੋਠੀ ਤੇ ਬਹਿ ਗਿਆ। ਹਾਂ ਬੈਠਾ, ਕੈਮਰਾ ਇਹਦਾ ਥੋੜਾ ਜਿਹਾ ਪਾਟ ਦਾ। ਲਓ ਜੀ, ਟਾਈਮ ਹੋ ਗਿਆ ਦਸ ਵੱਜ ਕੇ ਗਿਆਰਾਂ ਮਿੰਟ ਤੇ ਬੱਚੇ ਆਪਣੇ ਫਿਰੀ ਜਾਂਦੇ ਆ। ਬੱਚੇ ਦਿਖਾ ਦਈਏ ਤੁਹਾਨੂੰ, ਬੱਚੇ ਤੇ ਮਰਾ ਦਈਏ ਚ ਇੱਥੇ ਹੀ ਫਿਰਦੇ ਤੇ ਹੁਣ ਪਰਾਂ ਨੂੰ ਗੇੜਾ ਪਾਉਣ ਗਏ ਨੇ। ਬਾਕੀ ਮੌਸਮ ਠੰਡਾ ਹੀ ਹੋ ਰਿਹਾ ਤੇ ਆ ਆ ਰਹੇ ਨੇ ਜੀ ਸਾਹਮਣੇ, ਕਰੋ ਚੈੱਕ ਬੱਚੇ। ਤਿੰਨ ਬੱਚੇ ਉਡਾਏ ਹੋਏ ਨੇ ਆਪਾਂ ਨੇ। ਬਾਕੀ ਰੰਗ ਇਹਨਾਂ ਦਾ ਚਮਕ ਨਹੀਂ ਰਿਹਾ, ਹੁਣ ਆਪਾਂ ਤੁਹਾਨੂੰ ਬਾਅਦ ਚੋਂ ਦਿਖਾਵਾਂਗੇ। ਹਾਂਜੀ, ਤੇ ਲਓ ਜੀ, ਮੱਝਾਂ ਲਈ ਵੀ ਲਿਆਂਦਾ ਤੀ ਆਪਾਂ ਦਾਣਾ ਤੇ ਦਿਖਾ ਦਈਏ ਤੁਹਾਨੂੰ। ਇਹ 'ਚ ਤਾਂ ਹੈਗੀ ਆ ਸਰੋਂ ਦੀ ਖਲ, ਸਰੋਂ ਦੀ ਖਲ। ਬਾਕੀ ਇੱਧਰ ਮੱਝਾਂ ਖਾਤਰ ਭਿਉਂ ਰੱਖਿਆ ਤੇ ਇਹ 'ਚ ਹੈਗੀ ਆ ਵੜੇਵਿਆਂ ਦੀ ਖਲ, ਵੜੇਵਿਆਂ ਦੀ ਖਲ ਇਹ 'ਚ। ਤੇ ਇਹ ਹੈਗਾ ਕਣਕ ਦਾ ਛਿਲਕਾ ਮੋਟਾ, ਬਾਕੀ ਕਰ ਲਓ ਤੁਸੀਂ ਚੈੱਕ, ਕਣਕ ਦਾ ਛਿਲਕਾ ਇਹ। ਤੇ ਇੱਧਰ ਹੈਗਾ ਛੋਲਿਆਂ ਦਾ ਛਿਲਕਾ, ਛੋਲਿਆਂ ਦਾ ਛਿਲਕਾ। ਤੇ ਇੱਧਰ ਹੈਗੀ ਆ ਫੀਡ ਹੀ, ਸਾਰਾ ਦਾਣਾ ਮਿਕਸ ਕਰਿਆ ਹੋਇਆ ਇਹਦੇ ਵਿੱਚ, ਕਰੋ ਚੈੱਕ। ਮੱਕੀ ਮੁੱਕੀ ਸਾਰਾ ਕੁਝ ਮਿਕਸ ਹੈ ਇਹਦੇ ਵਿੱਚ, ਡੁੱਲ ਨਾ ਜਾਵੇ। ਤੇ ਬਾਕੀ ਇੱਧਰ ਆਪਾਂ ਤੁਹਾਨੂੰ ਦਿਖਾ ਦਈਏ। ਲਓ ਜੀ। ਤੇ ਬਾਕੀ ਕਬੂਤਰ ਆਪਣੇ ਫਿਰਦੇ ਆ, ਕਬੂਤਰ ਵੀ ਦਿਖਾ ਦਈਏ ਤੁਹਾਨੂੰ। ਲਓ ਜੀ, ਬੱਚੇ ਆਪਣੇ ਫਿਰਦੇ ਨੇ। ਇਹ ਬੱਚਾ ਨੀਵੇਂ ਆ ਗਿਆ ਤੇ ਦੂਜੇ ਛੋਟੇ ਬੱਚੇ ਉੱਤੇ ਨੇਗੇ, ਉਹ ਆਪਾਂ ਤੁਹਾਨੂੰ ਦਿਖਾ ਦਈਏ। ਬੱਚਾ ਆ ਗਿਆ ਬੈਠਣ ਤੇ, ਵੱਡਾ ਹੀ ਬੈਠਦਾ ਤਾਂ ਹਜੇ ਊਂ ਕਾਹਨੂੰ ਆ, ਫਿਰ ਰਿਹਾ। ਤੇ ਛੋਟੇ ਬੱਚੇ ਦੇਖ ਲਈਏ ਆਪਾਂ ਤੇ ਉਹ ਦਿਖਾਈਏ ਫਿਰ ਆਪਾਂ ਤੁਹਾਨੂੰ, ਕਿਤੇ ਭੱਜ ਵੀ ਨਾ ਜਾਣ, ਮੌਸਮ ਠੰਡਾ ਹੋ ਰਿਹਾ। ਬਾਕੀ ਦੇਖ ਲਈਏ ਬਈ ਆਪਾਂ ਬੱਚੇ, ਫਿਰ ਵੀਡੀਓ 'ਚ ਦਿਖਾਉਣਾ ਤੁਹਾਨੂੰ। ਆ ਆ ਗਏ ਬਈ, ਆ ਆ ਗਏ।
ਇਹ ਬਈ ਇੱਕੋ ਝੋਲੀ ਦੇ ਆ ਤਿੰਨੇ ਬੱਚੇ ਬੈਠ ਰਹੇ ਨੇ ਬਈ। ਉਹ ਬੱਚਾ ਬਹਿੰਦਾ ਯਾਰ, ਉਹਦੇ ਲਾਲਚ ਕਰਕੇ ਇਹ ਵੀ ਬੈਠਣ ਲੱਗ ਗਏ। ਲਓ ਜੀ, ਬੱਚਾ ਗਿਆ ਆਪਣਾ ਬੈਠ, ਵੱਡਾ ਬੱਚਾ ਬਹਿ ਗਿਆ ਤੇ ਬਾਕੀ ਛੋਟੇ ਬੱਚੇ ਹਜੇ ਫਿਰ ਰਹੇ ਹੈਗੇ। ਆਹ ਫਿਰਦੇ ਆ ਛੋਟੇ ਬੱਚੇ। ਇਹ ਬਹਿ ਗਿਆ ਬਈ ਆਪਣਾ ਬੱਚਾ ਬਾਰਾਂ ਵੱਜ ਕੇ ਛੱਬੀ ਮਿੰਟਾਂ ਦੇ, ਤੇ ਛੋਟੇ ਹਜੇ ਫਿਰਦੇ ਆਗੇ, ਫਿਰੀ ਜਾਣ ਦੋ ਕੋਈ ਨਾ ਇਹਨਾਂ ਨੂੰ। ਲੋ ਜੀ, ਬੱਚੇ ਆਪਣੇ ਨੀਵੇਂ ਨੀਵੇਂ ਆ ਗਏ। ਇੱਕ ਕਬੂਤਰ ਜਿਹਾ ਫਿਰਦਾ, ਉਹਦੇ ਨਾਲ ਫਿਰਦੇ ਤੀਗੇ, ਪਰਾਂ ਕਿਤੇ ਬੈਠ ਨਾ ਜਾਣ, ਆਪਾਂ ਬਿਠਾ ਹੀ ਲਈਏ ਇਹਨਾਂ ਨੂੰ। ਉਹਦੇ ਨਾਲ ਹੀ ਲੱਗ ਗਏ ਤੀ ਗੇੜੇ ਪਾਉਣ। ਪਰਾਂ ਉਹ ਕਬੂਤਰ ਜਾਂਦਾ ਕੋਠੀ ਤੇ, ਐਂ ਵਾਧੂ ਕੋਠੀ ਕੁੱਠੀ ਤੇ ਬਹਿ ਕੇ ਫਿਰ ਔਖਾ ਹੋ ਜਾਊਗਾ। ਇਹਨਾਂ ਨੂੰ ਬਿਠਾ ਲਈਏ ਆਪਾਂ, ਫਿਰ ਕਾਲੀ ਉੱਤੇ ਜਾ ਕੇ ਛਤਰੀ ਤੇ। ਟਾਈਮ ਹੋ ਰਿਹਾ ਜੀ ਇੱਕ ਵੱਜ ਕੇ ਪੰਜਾਹ ਮਿੰਟ, ਬਿਠਾਈਏ ਇਹਨਾਂ ਨੂੰ। ਬਾਕੀ ਅਸਲ ਸਵਾਦ ਤਾਂ ਉੱਦੇ ਆਊਗਾ ਜਿੱਦੇ ਲੋਚ ਉੱਡਣਗੇ, ਅਜੇ ਤਾਂ ਠੰਡਾ ਮੌਸਮ ਆ, ਬਿਠਾਈਏ ਇਹਨਾਂ ਨੂੰ। ਤੇ ਲਓ ਜੀ, ਜਿਹੜੇ ਆਪਣੇ ਤਿੰਨੇ ਉੱਡ ਕੇ ਆਏ ਆ, ਤਿੰਨੇ ਆਪਾਂ ਵਾੜਤੇ ਪਿੰਜਰੇ 'ਚ। ਤੇ ਬਈ ਤਿੰਨੇ ਇੱਕੋ ਝੋਲੀ ਦੇ ਬੱਚੇ ਆ ਇਹ। ਉਹ ਦਿਖਾ ਦਈਏ ਤੁਹਾਨੂੰ, ਜਮੀ ਸੁੱਕੇ ਉੜਿਆ। ਬਾਕੀ ਬਹੁਤ ਵਧੀਆ ਉੱਡਦੇ ਨੇ ਉਹ ਬੱਚੇ। ਤੇ ਆ ਵੀ ਬਈ ਇਹਨਾਂ ਦੀ ਭਾਈ ਆ, ਇਹ ਬਹੁਤ ਘੱਟ ਉੱਡਦਾ, ਜਾਣੀ ਦੀ ਉੱਡਦਾ ਤਾਂ ਹੈਗਾ ਪਰ ਉਹਨਾਂ ਨਾਲੋਂ ਘੱਟ ਉੱਡਦਾ। ਇਹ ਸ਼ੁਰੂ ਤੋਂ ਹੀ ਘੱਟ ਉੱਡਦਾ ਬੱਚਾ, ਉਹਨਾਂ ਦੀ ਭਾਈ ਆ। ਬਾਕੀ ਉਹ ਬੱਚੇ ਚੈੱਕ ਕਰ ਲਓ ਤੁਸੀਂ। ਤੇ ਇਹਨਾਂ ਨੂੰ ਬਈ ਧਰੀਏ ਦੋ ਕੁ ਮਿੰਟਾਂ ਤੱਕ ਪਾਣੀ ਪੂਣੀ। ਤੇ ਮੌਜਾਂ ਤੇ ਕਬੂਤਰੀ ਆਪਣੀ ਆ ਬੈਠੇ ਨੇ, ਇਹਨਾਂ ਦੀ ਵੀ ਬਈ ਚੱਕੀ ਇੱਕ ਅੱਧੀ ਵੀਡੀਓ ਇੰਸਟਾਗ੍ਰਾਮ ਤੇ ਪਾਉਣ ਨੂੰ। ਜੀ ਬਈ ਕਬੂਤਰ ਸਾਰੇ ਉਤਰ ਗਏ ਤੀ ਬੱਚੇ, ਤੇ ਆਪਾਂ ਲਿਆ ਕੇ ਥੱਲੜਲੇ ਖੁੱਡੇ 'ਚ ਬੰਦ ਕਰਤੇ। ਤੇ ਦੁਬਾਰਾ 'ਚੋਂ ਹੁਣ ਤੂੜੀ ਚੱਕ ਲਈਏ, ਤੂੜੀ ਅੱਜ ਹੈ ਨਹੀਂ ਗੀ, ਪਰਾਂ ਬਾਕਲ 'ਚੋਂ ਚੱਕ ਕੇ ਲਿਆਉਣੀ ਪਊ। ਤੇ ਫਿਰ ਆ ਕੇ ਇਹਨਾਂ ਨੂੰ ਪਾਈਏ ਬਈ ਸੰਨੀ ਸੁੰਨੀ। ਹਜੇ ਦਿਖਾਉਂਦੇ ਆ ਫਿਰ ਸਾਨੂੰ ਆਪਾਂ ਸਾਰੀ ਵੀਡੀਓ। ਹਟ ਜਾ। ਲੋ ਜੀ, ਮੱਝਾਂ ਨੂੰ ਵੀ ਪਾ ਦਿੱਤੀ ਸੰਨੀ ਸੁੰਨੀ ਆਪਾਂ ਨੇ। ਤੇ ਇੱਧਰ ਕਬੂਤਰ ਵੀ ਖੋਲ੍ਹਤੇ, ਦਾਣਾ ਖਾਈ ਜਾਂਦੇ ਨੇ। ਦੇਖੋ, ਕਰੋ ਚੈੱਕ, ਸਾਰੇ ਆ ਗਏ ਖਾਣ, ਖਾਈ ਜਾਂਦੇ ਨੇ ਸਾ। ਤੇ ਬੱਚੇ ਆਪਾਂ ਲਾ ਕੇ ਬੰਦ ਕਰਤੇ ਤੀ। ਹਾਂ, ਸਾਰੇ ਆ ਗਏ, ਖਾ ਲੈਣ ਦੇ ਇਹਨਾਂ ਨੂੰ ਦਾਣਾ।
ਦਾਣੇ 'ਚ ਆਪਾਂ ਤਾਂ ਕਣਕ ਤੇ ਸਰ੍ਹੋਂ ਹੀ ਦਿੰਦੇ ਆ। ਹਟ ਜਾ, ਇਹ ਇਹਨੂੰ ਮਾਰਦੀ ਏ। ਇਹਦੇ ਮੂਹਰੇ ਪਾਈ ਹੋਈ ਆ ਸੰਨੀ, ਸੰਨੀ ਤਾਂ ਇਹ ਖਾਂਦੀ ਨਹੀਂ ਤੇ ਕੱਖ ਖਾਂਦੀ ਆ, ਇਹ ਕੱਖ ਨਹੀਂ ਖਾਂਦੀ, ਉਹਦੀ ਸੰਨੀ ਖਾਣ ਜਾਂਦੀ ਆ। ਆਪਸ 'ਚ ਲੜੀ ਜਾਂਦੀਆਂ ਨੇ। ਬਾਕੀ ਚੁਗੀ ਜਾਂਦੇ ਨੇ ਕਬੂਤਰ ਦਾਣਾ ਦੇਖੋ। ਤੇ ਇੱਕ ਆਪਾਂ ਮੋਜੇ ਕਬੂਤਰ, ਇੱਕ ਮਿੰਟ। ਲਓ ਜੀ, ਚੁਗੀ ਜਾਂਦੇ ਆ ਕਬੂਤਰ ਦਾਣਾ ਕਹਿੰਦੇ ਮੇਰੇ ਵੀਰੋ। ਆਹ ਬੱਚਾ ਬਈ ਜਿਹੜਾ ਇੱਧਰ ਆ ਕਾਲੀ ਕਾਂਤ ਵਾਲਾ, ਇਹਦਾ ਆਪੇ ਆ ਕੇ ਬਹਿ ਗਿਆ ਤੀ ਬਾਰਾਂ ਕੁ ਸਾਢੇ ਕੁ ਬਾਰਾਂ ਵਜੇ। ਤੇ ਆਹ ਦੂਜੇ ਬੱਚੇ ਬਈ ਆਪਾਂ ਨੇ ਫਰਕਾ ਮਾਰ ਮਾਰ ਬਿਠਾਏ ਆ, ਬਹੁਤ ਵਧੀਆ ਉੱਡਦੇ ਆ ਬਾਕੀ। ਤੇ ਇਹ ਬਈ ਤੁਹਾਨੂੰ ਦੱਸ ਦਈਏ ਆਪਾਂ, ਇਹ ਹੈਗੇ ਇੱਕ ਜੋੜੇ ਦੀ ਆ ਬੱਚੇ ਤਿੰਨੇ। ਉਹ ਜਿਹੜਾ ਕਾਲੀ ਕਾਂਤ ਵਾਲਾ ਇੱਧਰ ਫਿਰਦਾ, ਇਹ ਆਹ ਇਹ ਆਪਾਂ ਪਹਿਲਾਂ ਕਢਾਇਆ ਤੀ। ਤੇ ਆਹ ਰੱਤਾ ਬੱਚਾ ਤੇ ਆਹ ਕਾਲਾ ਬੱਚਾ, ਕਾਲਾ ਚੀਨਾ ਆ, ਇਹ ਆਪਾਂ ਨੇ ਐਤਕੀ ਕਢਾਏ ਨੇ ਬਈ। ਤੇ ਇਹਦੇ ਇਹ ਜੋੜਾ ਆਪਾਂ ਦੇਤਾ ਤੀਗਾ, ਇਹਨਾਂ ਦੇ ਬੱਚੇ ਆਪਾਂ ਰੱਖ ਲਏ ਤੀ। ਤੇ ਬੱਚੇ ਪਹਿਲਾਂ ਵਾਲੇ ਪਹਿਲਾਂ ਵਾਲਾ ਬੱਚਾ ਇਹਦਾ ਉੜੀ ਨਹੀਂ ਹੈਗਾ ਵਧੀਆ, ਮਤਲਬ ਉੱਡਦਾ ਤਾਂ ਹੈਗਾ, ਤਿੰਨ ਚਾਰ ਘੰਟੇ ਉੱਡਦਾ। ਤੇ ਇਹ ਆਪਣਾ ਉੜੀ ਜਾਂਦੇ ਨੇ ਪੰਜ ਛੇ ਘੰਟੇ, ਛੇ ਛੇ ਘੰਟੇ ਆਰਾਮ ਨਾਲ ਉੜੀ ਜਾਂਦੇ ਨੇ ਦੋਵੇਂ ਭਾਈ। ਤੇ ਰੰਗ ਵੀ ਆਪਾਂ ਨੇ ਦੋ ਤਿੰਨ ਦਿਨ ਪਹਿਲਾਂ ਹੀ ਲਾਇਆ ਇਹਨਾਂ ਦੇ। ਤੇ ਜਿਹੜਾ ਉਹ ਮ ਵੱਡਾ ਲਾਲ ਕਾਂਤ ਦਾ ਮੋਜਾ ਕਬੂਤਰ ਬੈਠਾ, ਉਹ ਆਪਣਾ ਘਰ ਦਾ ਹੀ ਕਬੂਤਰ ਆ, ਆਪਣੇ ਘਰੇ ਗਿਝਿਆ ਹੋਇਆ, ਆਹੀ ਕਾਲੀ ਚੀਨੀ ਕਬੂਤਰੀ ਨਾਲ ਜੋੜਾ ਉਹਦਾ। ਤੇ ਬਈ ਆਹ ਕਾਲੀ ਚੀਨੀ ਕਬੂਤਰੀ ਆਪਾਂ ਆਪਣੇ ਇੱਥੋਂ ਲਵੀ ਲਈ ਤੀ ਮੁੰਡਿਆਂ ਤੋਂ, ਤੇ ਉਹ ਕਬੂਤਰ ਵੀ ਉਹਨਾਂ 'ਤੇ ਲਿਆ ਹੋਇਆ। ਜ਼ੋਰ ਲਾ ਲਿਆ, ਕਬੂਤਰ ਗਿੱਝ ਗਿਆ ਪਰ ਕਬੂਤਰੀ ਨਹੀਂ ਗਿੱਝੀ। ਕਬੂਤਰੀ ਉੱਡਦੀ ਬਹੁਤ ਚੰਗਾ ਬਈ। ਤੇ ਕਬੂਤਰੀ ਠੰਡਾ, ਕਬੂਤਰ ਠੰਡਾ ਲਾਇਆ ਹੋਇਆ ਇਹਦੇ ਨਾਲ, ਕਬੂਤਰੀ ਬਹੁਤ ਗਰਮ ਆ ਬਈ। ਦੁਪਹਿਰ 'ਚ ਚੱਕਰ ਮਾਰਦੀ ਫਿਰਦੀ ਹੁੰਦੀ ਆ ਇਕੱਲੀ ਏ। ਬਾਕੀ ਹੁਣ ਤਾਂ ਆਪਾਂ ਬੰਦ ਕਰਤੀ, ਜੋੜਿਆਂ 'ਚ ਪਾਤੀ ਤੇ ਹੁਣ ਦਾਣਾ ਪਾਣੀ ਚੁਗੀ ਜਾਂਦੇ ਆ। ਤੇ ਆਹ ਜਿਹੜੇ ਦੂਜੇ ਬਾਕੀ ਦੇ ਆ ਬਈ, ਇਹ ਆਪਾਂ ਰਿਸ਼ਤੇਦਾਰਾਂ ਤੋਂ ਲੈ ਕੇ ਆਤੇ ਤੀ। ਤੇ ਇਹਨਾਂ ਦੇ ਵੀ ਬੱਚੇ ਐਤਕੀ ਇੱਕ ਜੋੜੀ ਦੇ ਬੱਚੇ ਨੇ ਆਪਣੇ ਲਵੇ। ਬਾਕੀਆਂ ਦੇ ਬਈ ਆਂਡੇ ਉਂਡੇ ਬਹੁਤ ਖਰਾਬ ਹੋ ਗਏ, ਬੱਚੇ ਬੁੱਚੇ ਬਹੁਤ ਮਰ ਗਏ, ਐਤਕੀ ਆਪਣਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਇਕੱਲੀ ਉਹ ਕਾਲੀ ਚੀਨੀ ਕਬੂਤਰੀ ਨਾਲ ਉਹ ਕਬੂਤਰ ਦੇ ਇੱਥੇ ਕਬੂਤਰ ਬੈਠਾ ਹੋਣਾ, ਉਹ ਉਹ ਪਰਾਂ ਬੈਠਾ ਵੀ।
ਉਹ ਪਰਾਂ ਬਈ, ਉਹ ਪਰਾਂ ਲਾਲ ਜਿਹੀ ਕਾਂਤ ਵਾਲੇ ਮੋਜੇ ਲਵੇ ਕਾਲੇ ਡੰਡੇ ਦਾ ਕਬੂਤਰ, ਕਾਲਾ ਜਿਹਾ ਘੰਡ, ਉਹਦੇ ਨਾਲ ਜੋੜਾ ਬਈ। ਹੁਣ ਐਤਕੀ ਦੇਖੋ, ਇੱਕ ਤਾਂ ਚਿੱਟਾ ਸਫੈਦ ਕੱਢਿਆ, ਕੀ ਕਹਿਣਾ ਇੱਕ ਅੱਧਾ ਪੂੰਛ 'ਚ ਖੰਭ ਕਾਲਾ ਹੋਵੇ ਉਹਦੇ, ਅਤੇ ਬਾਕੀ ਇੱਕ ਕਾਲਾ ਡੱਬਾ ਕੱਢਿਆ ਬਈ। ਆਂਡੇ ਆਪਾਂ ਨੇ ਕਿਉਂਕਿ ਇਹਨਾਂ ਦੇ ਬਦਲਾ ਤੇ ਤੀ ਇੱਕ ਦੂਜੇ ਦੇ ਥੱਲੇ, ਤਾਂ ਕਰਕੇ ਫਿਰ ਆਪਾਂ ਨੂੰ ਵੀ ਨਹੀਂ ਇੰਨਾ ਕਨਫਰਮ ਸੌ ਪਰਸੈਂਟ ਉਹ ਇਹ ਜੋੜੀ ਦੇ ਬੱਚੇ ਆ ਗਏ ਕਾਲੀ ਚੀਨੀ ਕਬੂਤਰੀ ਨਾਲ ਉਹ ਕਬੂਤਰ ਦੇ। ਅਤੇ ਬਾਕੀ ਮੋਜਾ ਮੋਜੇ ਦੋ ਨੇ ਬਈ ਆਪਣੇ ਲਵੇ। ਆਹ ਮੋਜਾ ਤੁਸੀਂ ਕਰੋ ਚੈੱਕ, ਕਾਲਾ ਘੰਡ ਕਾਲੀ ਟੌਰੀ। ਇਹ ਕਬੂਤਰ ਵੀ ਬਹੁਤ ਚੰਗਾ ਅਤੇ ਆਹ ਕਬੂਤਰ ਬਹੁਤ, ਇਹ ਵੀ ਆਪਣਾ ਵਧੀਆ ਪੂਰਾ ਠੰਡਾ ਕਬੂਤਰ ਹੈ, ਯਾਨੀ ਦੀ ਇਹ ਇਹ ਆਰਾਮ ਨਾਲ ਉੱਡਦਾ ਬਈ, ਚਾਰ ਸਾਢੇ ਚਾਰ ਘੰਟੇ ਉੱਡਦਾ। ਅਤੇ ਕਬੂਤਰੀ ਕਬੂਤਰੀ ਪੰਜ ਪੰਜ ਛੇ ਛੇ ਘੰਟੇ ਉੱਡੀ ਜਾਂਦੀ ਹੈ ਸੱਸ, ਤਾਂ ਕਰਕੇ ਬਈ ਜਾਣ ਕੇ ਠੰਡਾ ਲਵਾਇਆ ਇਹਦੇ ਨਾਲ। ਕ ਕਬੂਤਰੀ ਕਬੂਤਰ ਜਾਣ ਕੇ ਠੰਡਾ ਲਵਾਇਆ ਕਬੂਤਰੀ ਨਾਲ। ਅਤੇ ਬਾਕੀ ਦੇਖਾਂਗੇ ਬਈ ਜੋੜੇ ਐਤਕੀ ਤਾਂ ਆਪਾਂ ਤੁੜਾਉਂਦੇ ਨਹੀਂ ਹੈਗੇ, ਬੱਚੇ ਲਵਾਂਗੇ ਸਾਰਿਆਂ ਤੋਂ, ਅਤੇ ਗਾਹਾਂ ਨੂੰ ਆਪਾਂ ਬਦਲ ਕੇ ਜੋੜੇ ਲਵਾਵਾਂਗੇ। ਬਾਕੀ ਐਤਕੀ ਦੇਖਦੇ ਹਾਂ ਕੀ ਰਿਸਪੌਂਸ ਆ। ਜਿਹੜੀ ਆ ਮੋਜੀ ਫਿਰਦੀ ਆ ਬਈ ਲਾਲ ਸਿਰੀ, ਉਹ ਮੋਜੀ ਜਿਹਦੇ ਪੈਰ 'ਤੇ ਡੱਕੇ ਨੇ ਖੁਰਕ ਜਿਹੀ ਕਰ ਰਹੀ ਆ, ਅਤੇ ਇਹਦਾ ਆਪਾਂ ਗਾਹਾਂ ਨੂੰ ਜੋੜਾ ਲਵਾਵਾਂਗੇ ਬਈ। ਹੋ ਗਾਹਾਂ ਆਪਣੇ ਲਵੇ ਲਾਲ ਸਿਰਾ ਜਿਹਾ ਕਬੂਤਰ ਫਿਰਦਾ ਇੱਕ, ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਆਪਾਂ। ਆਹ ਫਿਰਦਾ ਬਈ ਖੁੱਡੇ ਮੂਹਰੇ ਚੁਗਦਾ, ਲਾਲ ਸਿਰਾ ਬਈ, ਇਹਦੇ ਨਾਲ ਜੋੜਾ ਲਵਾਵਾਂਗੇ। ਅਤੇ ਜਿਹੜੀ ਇਹਦੇ ਨਾਲ ਲਵਾਈ ਹੋਈ ਆਪਣੇ ਲਾਲ ਕਾਂਤ ਵਾਲੇ ਮੋਜੇ ਨਾਲ ਕਬੂਤਰੀ, ਇਹਦਾ ਲਵਾਵਾਂਗੇ ਬਈ ਵੱਡੇ ਮੋਜੇ ਨਾਲ ਜੋੜਾ। ਅਤੇ ਜਿਹੜੀ ਉਹ ਲਾਲ ਚੀਨੀ ਜਿਹੀ ਕਬੂਤਰੀ ਬੈਠੀ ਆ, ਉਹਦਾ ਲਵਾਵਾਂਗੇ ਆਪਾਂ ਆਪਣੇ ਕਬੂਤਰ ਦਿਖਾ ਦਈਏ ਤੁਹਾਨੂੰ ਕਿੱਧਰ ਗਿਆ ਉਹ। ਉਹ ਮੋਜੇ ਲਵੇ ਬੈਠਾ ਜਿਹੜਾ ਕਬੂਤਰ, ਉਹਦੇ ਨਾਲ ਜੋੜਾ ਆਹ ਲਾਲ ਜਿਹੀ ਗਿੱਚੀ ਵਾਲੀ ਦਾ, ਜਿਹਦੀ ਹਰੀ ਕਾਂਤ ਆ। ਆਹ ਕਬੂਤਰ ਕਹਿ ਰਿਹਾ ਬਈ ਤੁਹਾਨੂੰ ਮੈਂ, ਇਹ ਕਬੂਤਰ ਦਾ ਆਪਾਂ ਮੋਜੀ ਨਾਲ ਲਵਾਉਣਾ ਜੋੜਾ। ਗਿਆ ਆ ਗਿਆ। ਇਹ ਕਬੂਤਰ ਦਾ ਆਪਾਂ ਮੋਜੀ ਨਾਲ ਲਵਾਵਾਂਗੇ ਜੋੜਾ।
ਕਬੂਤਰ ਬਹੁਤ ਚੰਗਾ ਬਈ ਇਹ ਵੀ। ਬਾਕੀ ਐਤਕੀ ਦੇਖਦੇ ਆਪਾਂ, ਐਤਕੀ ਆਪਾਂ ਜੋੜੇ ਤੜਾਉਂਦੇ ਨਹੀਂ, ਕੇਰਾ ਕੇਰਾ ਤਾਂ ਸਾਰਿਆਂ ਦੀ ਇੱਕ ਇੱਕ ਝੋਲੀ ਲਵਾਂਗੇ, ਕੀ ਰਿਸਪੌਂਸ ਦਿੰਦੇ ਨੇ ਬਾਕੀ ਦੇਖਾਂਗੇ ਆਪਾਂ, ਬੱਚੇ ਬੱਚੇ ਕਿਵੇਂ ਕੱਢਦੇ ਹੈਗੇ। ਆਹ ਵੀ ਕਬੂਤਰ ਨੇ ਬਈ ਦੋਵੇਂ, ਤੇ ਇੱਧਰ ਇਹਨਾਂ ਦਾ ਜੋੜਾ। ਇਹਦੇ ਬਈ ਜਿੰਨੇ ਵੀ ਆਪਾਂ ਨੇ ਬੱਚੇ ਕਢਾਏ ਨੇ ਆਹ ਜੋੜੇ ਦੇ ਪਹਿਲਾਂ, ਤੇ ਬਈ ਦੋ ਗਿੱਲ ਆਂਡੇ ਧਰਾਏ ਤੇ ਆਪਾਂ, ਦੋ ਗਿੱਲੇ ਆਂਡੇ ਖਰਾਬ ਹੋ ਗਏ। ਐਤਕੀ ਕੁਛ ਮਰਜ਼ੀ ਹੋ ਜੇ, ਕੇਰਾ ਤਾਂ ਇਹਨਾਂ ਦੇ ਬੱਚੇ ਲੈ ਕੇ ਇਹ ਤੋਂ ਬਾਅਦ ਚੋਂ ਫੇਰ ਹੀ ਜੋੜੀਆਂ ਤੜਾਵਾਂਗੇ। ਬਾਕੀ ਇਹ ਕਿਵੇਂ ਇਹ ਤੁਰਨ ਲੱਗ ਗਿਆ। ਕਬੂਤਰ ਆਪਣੇ ਲਵੇ ਬਈ ਸਾਰੀ ਚਿੱਟੇ ਸਫੈਦ ਆ, ਤੇ ਕਬੂਤਰੀਆਂ ਸਾਰੀਆਂ ਕੋਈ ਕਾਲੀ ਚੀਨੀ, ਕੋਈ ਲਾਲ ਚੀਨੀ ਕਬੂਤਰੀ ਆ, ਐਵੇਂ ਦੀਆਂ ਨੇ। ਬਾਕੀ ਕੋਈ ਨਹੀਂ, ਦੇਖਾਂਗੇ ਕੀ ਰਿਸਪੌਂਸ ਆ। ਤੇ ਇੱਧਰ ਵਿਸ਼ਾਲ ਖਾਈ ਜਾਂਦਾ ਹਰਾ। ਇਹ ਹੈਗਾ ਬਈ ਆਪਣਾ ਸੱਤ ਮਹੀਨਿਆਂ ਦਾ, ਤੇ ਹਾਈਟ ਹੂਈਟ ਇਹਨੇ ਚੰਗੀ ਕਰਨੀ ਆ। ਆਉਣ ਵਾਲੀ ਅੱਠਵੇਂ ਮਹੀਨੇ ਦੀ ਉੱਨੀ ਤਰੀਕ ਨੂੰ ਇਹ ਅੱਠ ਮਹੀਨਿਆਂ ਦਾ ਹੋ ਕੇ ਨੌਵੇਂ ਮਹੀਨੇ 'ਚ ਲੱਗ ਜੂਗਾ। ਤੇ ਇੱਧਰੋਂ ਮੱਝਾਂ ਖਾਈ ਜਾਂਦੀਆਂ ਨੇ, ਤੇ ਉਹ ਪਰਲੀ ਮੱਝ ਬਈ ਸੰਨੀ ਤਾਂ ਖਾਂਦੀ ਨਹੀਂ, ਹਰਾ ਖਾਂਦੀ ਆ, ਆਪਦੇ ਮੂਹਰੋਂ ਸੰਨੀ ਤਾਂ ਖਾਂਦੀ ਨਹੀਂ। ਤੇ ਇੱਕ ਆਹ ਕਬੂਤਰ ਦੇ ਦੇਖੀ ਬਈ ਆਪਾਂ ਮੋਜੇ ਦੇ ਇਹਦੇ ਠੱਲ ਪਾਈ ਤੀ ਇੱਕ ਅੱਧੇ ਦਿਨ 'ਚ ਚਿੱਟੀ, ਤੇ ਪੈਰ 'ਚ ਚੱਕਦਾ ਦੇਖਾਂਗੇ, ਨਹੀਂ ਠੱਲ ਕੱਢ ਦਾਂਗੇ, ਕੀ ਚੱਕਰ ਆ ਬਾਕੀ ਦੇਖਦੇ ਆਪਾਂ। ਲਓ ਜੀ, ਮੈਂ ਕਿਹਾ ਬੱਚਿਆਂ ਦੀ ਵੀ ਝਾਤੀ ਮਰਾ ਦਈਏ। ਨਹੀਂ ਬਈ, ਬਿੱਠ ਲੱਗੀ ਹੋਈ ਹੈ ਇਹਦੇ ਮੋਢੇ ਤੇ, ਮਾਂ ਕਿਤੇ ਕਾਲੇ ਆ ਰਹੇ ਨੇ ਖੰਭ ਇੱਥੇ ਦੇ, ਜਮੀ ਪਈ ਆ ਬਈ, ਅਕਲਗਾਨੀ ਮੰਨ ਰਿਹਾ ਬੱਚਾ। ਚਾ ਕੋਈ ਨਹੀਂ, ਕਬੂਤਰ ਆਪੇ ਕਰ ਦੇਣਗੇ ਸੈੱਟ। ਇਹ ਤਾਂ ਚਿੱਟਾ ਸਫੈਦ ਆ ਬਈ। ਤੇ ਆ ਬੈਠਾ ਰੱਤਾ ਆ, ਰੱਤਾ ਡੱਬਾ ਆ। ਕੋਈ ਨਾ ਬਈ, ਆ ਜਾਣਗੇ ਬਾਹਰੇ। ਤੇ ਇਹਦੀ ਆਪਾਂ ਬਿੱਠ ਜੀ ਕਰਤੀ ਸਾਫ਼, ਤੇ ਦਾਣੇ ਇਹਨਾਂ ਨੂੰ ਹੋਰ ਪਾ ਦਈਏ ਆਪਾਂ, ਖਾ ਲੈਣਗੇ ਬਈ। ਦਾਣੇ ਦੁਬਾਰਾ ਪਾ ਦਿੱਤੀ ਆਪਾਂ ਨੇ, ਦੁਬਾਰਾ ਆ ਕੇ ਖਾਣ। ਇਹਦੇ ਵਿੱਚ ਬਈ ਕਣਕ ਘੱਟ ਆ ਤੇ ਸਰੋਂ ਜ਼ਿਆਦੇ ਆ, ਕਣਕ ਆਪਾਂ ਹੋਰ ਪਾ ਦਾਂਗੇ ਇਹਦੇ ਵਿੱਚ। ਬਾਕੀ ਖਾ ਲੈਣ ਦਿਓ ਬਈ, ਫਿਰ ਆਪਾਂ ਤੁਹਾਨੂੰ ਫੇਰ ਮਿਲਾਂਗੇ। ਹਾਂਜੀ, ਲਓ ਜੀ, ਮੱਝਾਂ ਦਾ ਆਪਾਂ ਸਾਰਾ ਕੰਮ ਨਿਬੇੜਤਾ ਸੀਗਾ, ਮਨ ਮੂੰਹ ਦਿੱਤੇ ਤੇ ਹਰਾ ਹੁਰਾ ਪਾਤਾ ਸੀਗਾ, ਤੇ ਆਪਾਂ ਧਾਰਾ ਵੀ ਚੋਲੀਆਂ। ਤੇ ਬਾਕੀ ਹੁਣ ਆਹ ਮੱਝ ਜਾਂ ਫਿਰ ਆਹ ਝੋਟੀ ਬਾਹਰ ਬੰਨ ਦਾਂਗੇ ਇੱਧਰ ਕੱਚੇ 'ਚ। ਤੇ ਬਾਕੀ ਹੁਣ ਆਪਾਂ ਤੁਹਾਨੂੰ ਮਿਲਾਂਗੇ ਕੱਲ੍ਹ ਨੂੰ ਨੈਕਸਟ ਵਲੌਗ 'ਚ। ਤੇ ਯੂ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਲਾਈਟ ਲਾ ਦਈਏ ਆਪਾਂ ਇਹਨਾਂ ਦੀ, ਤੇ ਇੱਥੇ ਧੂੰਆਂ ਲਾ ਦਾਂਗੇ। ਬਾਕੀ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਧੰਨਵਾਦ। ਬਈ ਐਂ ਕਰਤਾ ਇਹਨਾਂ ਦਾ ਸਿਸਟਮ, ਕੱਟੀ ਝੋਟੀ ਤੇ ਇੱਧਰਲਾ ਕੱਟਾ ਬਾਹਰੇ ਬੰਨਦਾ, ਬਾਕੀ ਇਹ ਤਿੰਨੇ ਇੱਧਰ ਰਹਿ ਗਏ। ਬਾਕੀ ਹੁਣ ਬਹਿ ਜਾਣਗੇ ਮਿੱਟੀ 'ਚ, ਨਜ਼ਾਰੇ ਲੈ ਰਹੇ ਨੇ ਪੂਰੇ।
ਬਾਕੀ ਮਿਲਾਂਗੇ ਹੁਣ ਆਪਾਂ ਤੁਹਾਨੂੰ ਨੈਕਸਟ ਵਲੌਗ 'ਚ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਵੀਡੀਓ ਸਾਰਿਆਂ ਨਾਲੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਸਪੋਰਟ ਕਰਿਓ ਜੀ। ਮਿਲਾਂਗੇ ਹੋਰ ਵੀਡੀਓ, ਧੰਨਵਾਦ।